ਕੋਈ 9:00 ਵਜ ਕੇ 10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨ ਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨ ਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ ਪਰ ਇਹ ਵੀ ਪਤਾ ਲੱਗਾ ਹੈ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 300 103 ਬੀ ਐਸ ਐਨ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫ਼ਤੀਸ਼ ਕਿੱਥੇ ਤੱਕ ਪਹੁੰਚੀ ਤਫ਼ਤੀਸ਼ ਅਜੇ ਕਾ ਚੱਲ ਰਹੀ ਹੈ ਜਿਹੜੇ ਕੰਪਲੀਟ ਹੋਏ ਤਾਂ ਹੁੰਦਾ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਮੁੰਡਾ ਕੁਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਤੇ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਲੂ ਦਰਦ ਨੇ ਕੁਛ ਕਹਿੰਦੇ ਇਹਦੇ ਮਾਰੇ ਅੱਜ ਤੇ ਮੈਂ ਕਿੱਥੇ ਇੱਥੇ ਇਨਸੀਡੈਂਟ ਹੋਇਆ ਅੱਜ ਤੇ ਫਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਜੱਡੀ ਇਹਨਾਂ ਨੇ ਕਹ ਲਾ ਰਹੇ ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰਾ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ ਇੱਥੇ ਜਿੱਦਾਂ ਕਰ ਵੀ ਰਹੇ ਇੱਥੇ ਕੋਈ ਪਹਿਲਾ ਮਾਮਲਾ ਕਰ ਜੇਗਾ ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਉਹ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਉਸ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਇਹਦੇ ਬਾਰੇ ਇਮਤਿਹਾਨ ਹੁੰਦੇ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏਗੇ ਇੱਥੇ ਹੁਣ ਖੜੇ ਆ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹੁਣ ਪੋਸਟਮਾਰਟਮ ਕਰਵਾਉਣਾ ਜੱਗੂ ਨੂੰ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਇਸ ਤਰ੍ਹਾਂ ਦੀ ਗੱਲ ਹੈ ਇਹਦੇ ਬਾਰੇ ਨਹੀਂ ਇਹਦੇ ਬਾਰੇ ਨਹੀਂ ਹੈ ਕੋਈ ਪ੍ਰੋਲ ਤੇ ਕਿਸ ਤਰ੍ਹਾਂ ਆਏਗਾ ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਆ ਉਹਦੇ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਝ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ 'ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਹਨ ਹਾਂ ਉਹ ਅਨਨੋਨ ਹੈ ਕੋਈ ਨਾ ਇੱਕ ਵਾਇਰਲ ਹੋਈ ਹੈ ਪੋਸਟ ਅੱਜ ਜਿਹਦੇ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ ਨਾਲ ਨਜ਼ਰ ਆਈ ਵੀ ਇਹਨਾਂ ਨੇ ਲਈ ਹੈ ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ ਜਿਹੜੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫਆਈਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਉਹ ਮਾਮਲੇ 'ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਐਫਆਈਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲਈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਧੰਨਵਾਦ